ਕੋਈ ਨਹੀਂ, ਵਧਾਈ ਆ, ਤੇਰੇ ਕੋਲ ਆ ਗਈ ਹੁਣ।
ਚਾਚਾ ਉਹ ਕਹਿੰਦਾ ਬੱਤੀ ਓ ਲੈਣਾ ਮੈਂ ਤਾਂ ਪੂਰਾ।
ਲੈਣਾ ਬੱਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਵਾਲਾ ਮੌਸਮ ਹੋ ਗਿਆ, ਥੋੜਾ ਥੋੜਾ ਮੀਂਹ ਵੀ ਪੈਂਦਾ। ਸ਼ੇਰੂ ਇੰਜੋਏ ਕਰਦਾ ਪੂਰਾ ਆਪਣਾ। ਸ਼ੇਰੂ ਚੱਲ ਅੰਦਰ, ਬੰਦ ਮਾ, ਬੰਦ ਮਾ ਅੰਦਰ, ਚਲੋ ਬੰਨਾ ਅੰਦਰ ਹੈ, ਚੱਲੀਏ, ਚੱਲ ਫਿਰ ਚੱਲ। ਠੇਕੇਦਾਰ ਦਾ ਆ ਗਿਆ ਫੋਨ, ਕਹਿੰਦਾ ਟਰਾਲੀ ਲਿਆ ਖੇਤ ਨੂੰ। ਚਲੋ ਟਰੈਕਟਰ ਕਰਦੇ ਹਾਂ ਸਟਾਰਟ ਹੁਣ, ਰੱਬ ਦਾ ਨਾਮ ਲੈ ਕੇ। ਟਰਾਲੀ ਪਾ ਲਈਏ। ਆਹ ਖੇਤ ਚੋਂ ਫੱਟਾ ਚੱਕਦੇ ਆ ਜੀ। ਉੱਧਰ ਤਾਂ ਨਹੀਂ ਘੜਿਆ, ਇੱਧਰ ਅਸੀਂ, ਇਹ ਥੋੜਾ ਲੰਬਾ ਰਸਤਾ ਹੈ। ਮੀਂਹ ਹੁਣ ਵੀ ਪੈ ਰਿਹਾ ਹੈ ਬਹੁਤ ਜ਼ਿਆਦਾ। ਕਿਣਮਣ ਕਿਣਮਣ ਹੋ ਹੀ ਜਾਂਦੀ ਹੈ ਥੋੜੀ ਥੋੜੀ। ਖੜੱਪੂ ਸਿੰਘ ਆ, ਖੜੱਪੂ ਸਿੰਘ ਆ ਜੀ ਇਹ। ਉਹ ਯਾਰ ਥੋੜਾ ਦੇ ਦੇ।
ਲਾ।
ਉਹ ਇੰਨਾ ਨਹੀਂ, ਮੈਂ ਤਾਂ ਉਹ ਮੈਂ ਦੋ ਪੋਰੀਆਂ ਖਾਣੀਆਂ ਐ।
ਦੋਨੋਂ ਬੰਦਾ ਖਾ ਲਈ।
ਦੋਨੋਂ ਬੰਦਾ ਕੌਣ ਆ ਯਾਰ? ਬਸ ਥੋੜੀ ਜਿਹੀ ਪੋਰੀ ਦੇ ਦੇ। ਚਾਚੇ ਦੀ ਗੱਡੀ ਨੂੰ ਲੱਗੇ ਆ ਜੀ ਕੋਟਿੰਗ ਕਰਨ। ਸਰ, ਮੈਂ ਕੋਟਿੰਗ ਕਰਨੀ ਇਹਨੂੰ? ਗ੍ਰਾਫਿਕ। ਕਿਆ ਫਰਕ ਹੁੰਦਾ ਇਹਦਾ? ਅੱਛਾ, ਇਹ ਕਿੰਨੇ ਸਾਲ ਦੀ ਇਹਦੀ ਫਿਰ ਆਉਂਦੀ ਆ?
ਯਾਰ, ਉਹ ਤਾਂ ਆਪਣੀ ਆਪਣੀ ਕੰਡੀਸ਼ਨ ਹੋ ਬਾਈ। ਗੱਡੀ ਦੇ ਸਾਫ ਰੱਖੀ ਤੁਸੀਂ। ਹਾਂ।
ਲੈ ਫੜ। ਉਹ ਚਾਹ, ਆ ਚਾਹ ਫੜ ਲਓ।
ਲਾਓ, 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 ਲਾਓ।
ਓਹੋ, ਕੱਢ ਦਵਾਂ ਬਾਹਰ ਟਰਾਲੀ?
ਬਾਹਰ, ਅੱਛਾ, ਬਾਹਰ ਕਹਾਂ ਕੱਢੇ?
ਉਰੀ ਲੱਦ ਦੂੰਗੇ?
ਹਾਂ।
ਬਾ ਲੱਦ ਦੋ, ਚਾਹ ਪੀ ਕੇ ਹੋ ਜਾਓ ਕਾਇਮ, ਛੇਤੀ ਮਾਰੋ ਹਿੰਮਤ, ਠੀਕ ਆ? ਮੈਂ ਤਾਂ ਕਾਇਮ ਆ। ਹੈਂ? ਕਿਆ ਫੇਂਕ ਦੇਤਾ ਹੈ? ਛੇਤੀ ਮਾਰ ਦੋ ਹਿੰਮਤ, ਠੀਕ ਆ? ਠੇਕੇਦਾਰ ਮਾਰ ਦੇਣਾ, ਤੁਸੀਂ ਪਹਿਲੇ ਹੀ ਕਮਜ਼ੋਰ ਆ ਉਹ। ਚਾਚਾ ਜੀ ਕਹਿੰਦੇ ਗੇਟ ਲੈਣਾ ਨਵਾਂ।
ਹਾਂ, ਫੁੱਲ।
ਇਹ 40,000 ਦਾ ਵੀਰੇ?
40,000, ਫੁੱਲ ਗਾਰੰਟੀ ਇਹਦੀ, ਪਰ ਕੋਈ ਜਰ ਨਹੀਂ ਪਊਗੀ, ਖਰਾਬ ਨਹੀਂ ਹੋਊਗਾ, ਮੇਰਾ ਇਹੀ ਵਿਕ ਰਿਹਾ।
ਹਾਂ।
ਠੀਕ ਆ।
ਇਹਦੇ ਲੋਗੋ ਜਿਹੜਾ ਮਰਜ਼ੀ ਲਵਾ ਸਕਦੇ ਹੋ।
ਉਹ ਲੱਗ ਗਈ ਉਹੀ।
ਉਹ ਲੱਗੀ, ਇਹਦੇ ਪਰ ਲੱਗ ਗਈ।
ਹਾਂ, ਉਹ ਆਏ ਲਾ ਦੇ ਫਿਰ।
ਫਿਰ ਇਹ ਮੈਂ ਕਹਿੰਦਾ ਜਵਾਬ ਨਾ।
ਹੈਂ? ਇਹ ਲਾ ਦੇ।
ਇਹ 10 ਫੁੱਟ 40,000 ਦਾ।
ਉਹ 12 ਫੁੱਟ।
12 ਫੁੱਟ ਵਧੂਗਾ।
ਕੋਈ ਨਹੀਂ, ਭਰਾਈ ਜਾ, ਤੇਰੇ ਕੋਲ ਆ ਗਈ ਹੁਣ।
ਉਹ ਅੰਕਲ ਜੀ, ਮੈਂ ਤਾਂ ਕਹਿੰਦਾ ਘੱਟ ਲਵਾ ਲਓ, ਜਿਵੇਂ ਦੀ ਮੰਗੂਗਾ ਮੈਂ ਤਾਂ।
ਨਹੀਂ, ਆਹ
ਆਪਾਂ ਨੇ ਵੀ ਮੋਡੀਫਾਈ ਕਰਨਾ ਪੂਰਾ ਗੇਟ, ਆਹ ਕੁੰਡੇ ਲਾਉਣੇ ਆ ਮੈਂ ਵੀ।
ਇਹ ਮੇਰਾ ਸਕੁਏਅਰ ਫੁੱਟ ਦਾ, ਇਹ ਮੇਰਾ ਸਕੁਏਅਰ ਫੁੱਟ ਦਾ। ਮੈਂ ਆਹ ਦੇਖੋ, ਹੁਣ ਕੱਲ ਨਾ 20 ਰੁਪਏ ਮੇਰਾ ਮਿੱਤਰ ਤਾਂ, ਮੈਂ ਕੱਲ ਘਰ ਨਹੀਂ ਤਾਂ ਵੀਰ ਜੀ, ਦੇਖਿਓ ਪੁਲਿਸ ਵਾਲਾ ਬੰਦਾ ਇਹ। ਆ ਦੇਖਿਓ ਭਰਾ ਨੇ ਪੁਲਿਸ ਵਾਲਾ। ਮੈਂ ਘਰ ਦੇ ਕੱਲ ਮੈਂ ਲੁਧਿਆਣੇ ਗਿਆ ਤਾਂ ਬੰਦਾ ਆਹ ਲਿਖਾ ਕੇ ਨਾ ਸਾਈਜ਼ ਚੱਲ ਗਿਆ, ਕਹਿੰਦਾ 20 ਰੁਪਏ ਮੇਰੀ ਸਾਈਜ਼ ਲਿਖ ਲੂਗਾ, ਮੈਂ ਗੇਟ ਸ਼ੁਰੂ ਕਰ ਦੂੰਗਾ। ਬੰਦਾ ਮੈਨੂੰ ਮਿਲਿਆ ਵੀ ਨਹੀਂ।
ਕਿੰਨੇ ਚ ਪੈ ਜਾਊਗਾ ਵੀਰੇ ਆਪਣਾ ਗੇਟ?
ਇਹਦੇ ਨਾਲ ਦਾ?
ਹਾਂ।
12 ਫੁੱਟ ਦਾ।
ਹਾਂ, ਜਾਇਜ਼ ਜਾਇਜ਼ ਕਰ ਦੇਈਂ। ਆਹ ਗੇਟ ਪਸੰਦ ਆਇਆ ਚਾਚਾ ਜੀ ਨੂੰ ਜੀ। ਚਾਚਾ ਕਹਿੰਦਾ ਆਹ ਸ਼ੇਰ ਵਾਲਾ ਲੈਣਾ ਗੇਟ।
ਅੱਛਾ, ਮੁੰਡੇ ਡਿਊਟੀ ਲਾ ਜਾਂਦਾ ਪਿੱਛੇ ਮੈਂ।
ਡਿਊਟੀ ਲਾ ਜਾਣਾ ਜੀ।
ਡਿਊਟੀ ਲਾ ਜਾਂਦਾ, ਮੈਂ ਮੁੰਡੇ ਡਿਊਟੀ ਲਾ ਕੇ ਜਾਊਂਗਾ।
ਇੱਥੇ ਆ ਗਿਆ ਸਾਰਾ।
ਮੈਨੂੰ ਸਾਈਜ਼ ਲਿਖਾ ਦਿਓ, ਮੈਂ ਤੁਹਾਨੂੰ ਮੁੰਡੇ ਦੀ ਡਿਊਟੀ ਲਵਾ ਦਿੰਦਾ।
ਹਾਂ, ਉਹ ਤਾਂ ਵਧੀਆ ਬਣਾ ਦੇ।
ਚਾਚੇ ਦੀ ਗਰਾਰੀ ਅੜ ਗਈ ਵਿੱਚ।
ਵਧੀਆ ਬਣਾ ਦੇ।
ਚਾਚਾ ਕਹਿੰਦਾ ਗੇਟ ਸ਼ਨੀਵਾਰ ਨੂੰ ਚਾਹੀਦਾ ਹੈ।
ਅੱਗੇ ਬੋਲੋ।
ਬਾਈ ਕਹਿੰਦਾ ਲੇਟ ਮਿਲੂ ਥੋੜਾ ਜਿਹਾ।
ਪੰਜਾਬ ਲਾਉਣਾ।
ਪੰਜਾਬ ਲਾ ਲਾ ਚਾਚੇ। ਸ਼ੇਰ ਰਹਿਣ ਦੇ, ਪੰਜਾਬ ਲਾ ਲਾ, ਇਦਾਂ ਦਾ ਵਧੀਆ।
ਇਹ ਤਾਂ ਬਹੁਤ
ਹਾਂ, ਨਾਲੇ ਕਣਕ ਵੀ ਆਉਣੇ ਵਾਲੀ ਆਪਣੀ ਹੁਣ ਸਾਹਮਣੇ। ਕਣਕ ਦਾ ਬੂਟਾ ਲੱਗਿਆ ਵਿੱਚ, ਠੀਕ ਆ।
ਕੂੜਾ ਆੜਾ ਵਿੱਚ ਨਾ ਬਹੁਤ ਲੋਕ ਪਸੰਦ ਕਰ ਰਹੇ।
ਨਾਂ ਵੀ ਲਿਖਿਆ ਮੇਰੇ ਘਰ ਦਾ ਹੁੰਦਾ ਬੰਦਾ।
ਇਹ ਨਹੀਂ।
ਕਿੱਥੇ ਘਰ ਦਾ ਫਲਾਣਾ?
ਕਿਹਦਾ?
ਇਹ ਕਟਿੰਗ ਵਾਲੇ ਆ, ਉਹ ਇੱਦਾਂ ਕਟਿੰਗ ਵਾਲੇ ਆ।
ਆਪਾਂ ਨਕਸ਼ਾ ਹੀ ਬਣਵਾ ਦਿੰਨੇ ਪੂਰਾ।
ਉੱਪਰ ਨਾਂ ਲਿਖਾ ਦੀ।
ਬੁਰਜ ਵਾਲਾ ਪਿੰਡ ਆ ਜੀ।
ਆਣਾ ਕਿ ਬਾਲਾ?
ਬਾਲਾ ਜੀ। ਚਾਚੇ, ਇਦਾਂ ਦਾ ਤਾਂ ਨਹੀਂ ਲਾਉਣਾ, ਉਹ ਵੀ ਡਿਜ਼ਾਈਨ ਵਧੀਆ ਹੋਵੇ।
ਕਿ ਨਹੀਂ?
ਉਹ ਵੀਰ।
ਉਹ ਬਾਈ।
ਵੀਰ, ਉਹ ਡਿਜ਼ਾਈਨ ਲੱਗ ਜੂ ਇਦਾਂ ਦਾ?
ਆ ਘੜੀ।
ਹਾਂ ਹਾਂ।
ਇੱਧਰ ਬਣੀ ਚੱਲਣੀ।
ਜਚਣਾ ਹੀ ਨਹੀਂ, ਰਹਿਣ ਦੇ ਫਿਰ ਉਹ। ਉਹੀ ਡਿਜ਼ਾਈਨ ਵਧੀਆ, ਉਹ ਵਧੀਆ।
ਆ ਜੋ ਆ
ਵੀਰੇ, ਇਦਾਂ ਦਾ ਗੇਟ ਕਿੰਨੇ ਦਾ ਬਣੂਗਾ ਇਹ ਆਪਣਾ, ਜੇ ਸੇਮ ਹੀ ਬਣਾਉਣਾ ਹੋਵੇ?
ਇਹ 65,000 ਦਾ।
65,000 ਦਾ।
ਜੇ ਸਟੀਲ ਚ ਲਾਉਂਗੇ, ਜੇ ਸਟੀਲ ਚ ਲਾਉਂਗੇ।
ਇਹ ਸਟੀਲ ਦਾ, ਇਹ ਸਟੀਲ ਆ ਪੂਰਾ, ਲੋਹਾ ਨਹੀਂ ਹੈਗਾ। ਇਹ ਸਟੀਲ ਆ।
ਜੇ ਕਾਪੀ ਲਾਉਂਗੇ 40,000 ਦਾ।
ਲੋਹੇ ਚ।
ਉਹ ਪਿੱਛੇ ਬਣਿਆ ਪਿਆ।
ਆਪਣਾ ਲੋਹੇ ਚ ਬਣਨਾ ਉਹ, ਆਪਣਾ ਲੋਹੇ ਚ ਬਣਨਾ, ਇਹ ਸਟੀਲ ਦਾ ਪੂਰਾ।
ਅੱਗੇ ਪਿੱਛੇ ਦੇਖ ਲੈ ਕਿਹੜਾ ਹੈ।
ਸਟੀਲ ਦਾ।
ਆਪਣੇ ਉਹ ਡਿਜ਼ਾਈਨ।
ਇਹ ਲੋਹੇ ਵਾਲਾ।
ਡਿਜ਼ਾਈਨ ਉਹ ਹੋਊਗਾ, ਮਤਲਬ ਉਹ ਘੜੀ ਵਾਲਾ ਚੀਜ਼ ਆ ਬਣ ਜੂਗੀ। ਉਹ ਪੈਪਾਂ ਵਾਲੀ ਦੂਆ, ਉਹ ਫਾਈਬਰ।
ਬਹੁਤ ਗਰਾਰੀ ਫਸਾਉਂਦਾ ਚਾਚਾ।
ਆ ਸ਼ੇਰ ਲਾ ਲਓ ਫਿਰ।
ਸ਼ੇਰ ਨਹੀਂ ਲਾਉਣਾ ਹੈਗਾ, ਆਪਾਂ ਲਾਉਣਾ ਪੰਜਾਬ।
ਲੈ ਲੈ ਪੰਜਾਬ।
ਪੰਜਾਬ ਵਧੀਆ। ਨਾ ਨਾ, ਸਹੀ ਗੱਲ ਆ। ਜਦ ਰਹਿੰਦੇ ਆਪਾਂ ਪੰਜਾਬ 'ਚ, ਫਿਰ ਪੰਜਾਬ ਹੀ ਲਾਉਣਾ।
ਮੈਂ ਹਿਮਾਚਲ ਲਾਉਣਾ।
ਇਹ ਤਾਂ ਦੇਖਦਾ ਆਏ ਆ, ਜਿੱਕਣ ਹੁਣੀ ਫੜ ਲੂਗਾ ਸਾਨੂੰ। ਅੱਖਾਂ ਹੀ ਬਹੁਤ ਡੇਂਜਰ ਨੇ। ਹਸਕੀ ਡੌਗ।
ਗੱਲ ਸਹੀ ਹੈ ਨਾ।
ਟਰਾਲੀਆਂ ਵੀ ਬਣਾਉਂਦੇ ਆ ਜੀ ਇਹ। ਬਿੱਟੂ ਐਗਰੀ ਕਲਚਰ ਜੀ, ਕਲਹੇੜੀ। ਆਹ ਤਵੀਆਂ ਦੇਖੋ ਜੀ ਨਵੇਂ ਮਾਡਲ ਦੀਆਂ। ਹੈਂ?
ਕਿਆ ਚੀਜ਼?
ਕਹਿੰਦਾ ਬਾਈ ਜੀ
ਚਾਚਾ ਖੜਾ ਸਾਡਾ, ਟਰਾਲੀ ਲੈਣੀ ਆ ਕਹਿੰਦਾ ਨਵੀਂ ਹੁਣ। ਇਹ ਗਰਾਰੀ ਵਾਪਸ ਆਉਂਦਾ, ਖੜਦਾ ਨਹੀਂ ਹੈਗਾ ਇਹ। ਤੇ ਆਹ ਟਰਾਲੀ ਦੇਖਦਾ ਚਾਚਾ, ਅਸੀਂ ਸਮਝੇ ਕਿਤੇ ਆਹ ਦੇਖਦਾ। ਨਾ ਵਧੀਆ ਚਾਚੇ, ਰੇਹ ਵਾਸਤੇ ਵਧੀਆ। ਲਓ ਜੀ, ਸਾਡੀ ਫਾਈਨਲ ਹੋ ਗਈ ਜੀ ਗੱਲ ਗੇਟ ਨਾਲ।
ਠੀਕ ਹੈ ਨਾ, ਅਸੀਂ ਫਾਲਤੂ ਨਹੀਂ।
32 ਮੰਗਦਾ ਚਾਚਾ, ਕਹਿੰਦਾ 30 ਦੇਣਾ। ਚਾਚਾ ਉਹ ਕਹਿੰਦਾ 32 ਓ ਲੈਣਾ ਮੈਂ ਤਾਂ ਪੂਰਾ।
ਲੈ ਮੇਰਾ ਬੱਤਾ।
ਦੇਖ ਲਾ।
ਠੀਕ ਹੈ।
30 ਦੇਣਾ ਪੱਕਾ ਲਾਸਟ?
ਠੀਕ ਹੈ।
ਚੱਲ ਠੀਕ ਆ।
ਗੇਟ ਵਾਲਾ ਬਾਈ।
ਲੇਬਰ ਵਾਲੇ ਭਰ ਗਏ ਟਰਾਲੀ, ਉਹ ਚਲੇ ਗਏ ਮੀਂਹ ਕਰਕੇ। ਅਸੀਂ ਚਾਚੇ ਨੂੰ ਗੇਟ ਦਵਾਉਣ ਗਏ ਤੇ ਗੇਟ ਦੀ ਸਾਈ ਸੂਈ ਦਿੱਤੀ ਅੱਜ। ਚਲੋ ਕੱਢਦੇ ਆਂ ਟਰੈਕਟਰ ਬਾਹਰ ਹੁਣ। ਧਰਤੀ ਵੀ ਗਿੱਲੀ ਹੋ ਗਈ ਨਹੀਂ ਥੱਲੇ। ਐਵਰੇਜ ਵਧਾਉਣੇ ਆ ਹੁਣ, ਐਵਰੇਜ ਵਧਾਉਣੀ ਆ ਹੁਣ।
ਐਵਰੇਜ ਤਾਂ ਵਧਣੀ ਹੈ ਜੇ ਆਪਣੀ ਆਹ ਤੇ ਇੰਜਨ ਆਇਲ ਚੇਂਜ ਹੋਊਗਾ ਉਸ ਦਿਨ।
ਹਾਂ ਫਿਰ।
ਉਸ ਤੋਂ ਬਾਅਦ ਵਧਣੀ ਹੈ।
20-22 ਦੀ ਹੋਊਗੀ।
ਹਾਂ।
20-22 ਦੀ ਹੋ ਜੂਗੀ। ਐਵਰੇਜਾਂ ਭਾਲਦਾ ਹੁਣ ਚਾਚਾ।
ਕਿੰਨੇ ਦੀ ਹੈ? 18, 16?
ਮੇਰੇ ਲਈ ਜੋ ਪਤਾ ਦਿੰਦੀ ਹੈ ਤਾਂ।
16, 17 ਦੀ ਤਾਂ ਦਿਨ। ਕਿਹੜੀ ਹੋਈ?
ਗ੍ਰਾਫਿਕ।
ਗ੍ਰਾਫਿਕ ਹੈ ਇਹ? ਕਿੰਨੇ ਦੀ ਹੈ ਇਹ?
ਲੈ ਰੇਟ ਦੇਖ ਲਈਏ।
ਰੇਟ ਤਾਂ ਯਾਰ 40,000 ਹੀ।
ਰੇਟ 40,000 ਆ ਜੀ ਇਹ ਤਾਂ ਕਹਿੰਦੇ।
ਬਾਕੀ ਕੱਢ ਲਿਓ ਨੈੱਟ ਪਰ ਤੇ ਇੰਨੀ।
ਬਾਕੀ ਨੈੱਟ ਪਰ ਦੇਖ ਲਿਓ ਤੁਸੀਂ, ਚੈੱਕ ਕਰ ਲਿਓ ਜੀ। ਕੰਪਨੀ ਦੀ ਹੈ ਓਰੀਜਨਲ। ਲਓ ਜੀ, ਆਹ ਹੈ ਜੀ ਮੇਡ ਇਨ ਆਸਟ੍ਰੇਲੀਆ, ਆਹ ਲਿਖਿਆ ਹੋਇਆ ਜੀ ਉੱਤੇ ਇਹਦੇ। ਇੱਧਰ ਦੀ ਨਹੀਂ ਹੈਗੀ ਇਹ ਆਪਣੇ, ਇਹ ਮਹਿੰਦਰਾ ਕੰਪਨੀ 'ਚ ਆਉਂਦੀ ਹੈ ਜੀ।
ਸਾਈਡ ਕਰ ਲੈ ਸ਼ੁਰੂ।
ਲਓ ਜੀ, ਸਟਾਰਟ ਕਰਤੀ ਇਹਨਾਂ ਨੇ ਕਰਨੀ।
ਉਹ ਆ ਗਈ ਬਸ।
ਅੱਛਾ, ਇਦਾਂ ਹੁੰਦੀ ਹੈ।
ਉਹ ਵੀ ਇਦਾਂ ਹੀ ਹੁੰਦੀ ਹੈ, ਹੌਲੀ ਹੌਲੀ।
ਅੱਛਾ, ਇਹ ਕੱਪੜੇ ਨਾਲ ਚੱਕਣੇ ਪੈਂਦੇ ਆ ਫਿਰ ਨਾਲ ਦੀ ਨਾਲ, ਹੈਂ?
ਨਹੀਂ ਤਾਂ ਇਹਨੇ ਜੇ ਜੰਮ ਗਈ ਜਿੱਥੇ ਜੰਮ।
ਹਾਂ।
ਠੀਕ। ਨਿਸ਼ਾਨ ਜੀ ਆਹ।
ਹਾਂ, ਹਾਂ, ਹਾਂ।
ਪੈ ਜਾਂਦੇ ਉੱਪਰ।
ਠੀਕ ਆ।
ਜੇ ਮੰਨ ਲਓ 2 ਮਿੰਟ ਬਾਅਦ ਵੀ ਚੱਕਾਂ ਨਾ, ਚੱਕ ਨਹੀਂ ਹੋਣੇ ਇਹ ਕੱਪੜਾ, ਜਿੰਨਾ ਮਰਜ਼ੀ ਜ਼ੋਰ ਨਾਲ ਮਾਰੀ।
ਹਾਂ, ਅੱਛਾ।
ਦਾਗ ਪੈ ਜਾਣਾ।
ਠੀਕ ਆ।
ਨਾਲ ਦੀ ਨਾਲ ਚੱਕਣਾ ਪੈਂਦਾ ਬਸ।
ਲਓ ਜੀ, ਪੂਰੀ ਚਮਕਣ ਲੱਗ ਗਈ ਗੱਡੀ ਇੱਧਰ ਤੇ।
ਇਹਨੇ ਤਾਂ ਪਾਣੀ ਪੂਣੀ ਸਾਰਾ ਕਢਾਉਣਾ ਨਹੀਂ ਹੈਗਾ ਉੱਪਰ।
ਹਾਂ।
ਇਹ ਚੀਜ਼ ਤਾਂ ਮੇਨ ਹੈ ਜਿਹੜੀ ਕਿ ਪਾਣੀ ਪੂਣੀ ਨਹੀਂ ਖੜਦਾ ਗੱਡੀਆਂ ਦੇ।
ਇਹਦਾ ਕਲਰ ਹੈ ਨੀਲਾ ਜਿਹਾ ਨਾ ਪੁਰਾਣੇ।
ਪੂਰੀ ਬੰਬ ਬਣ ਗਈ ਚੀਜ਼।
ਨਹੀਂ, ਘੁਮਾ ਦੇ, ਲਿਆ ਕੇ ਘੁਮਾ ਦੇ।
ਸ਼ੀਸ਼ੇ ਵਾਂਗੂ ਚਮਕਦੀ ਆ ਹੁਣ ਗੱਡੀ ਪੂਰੀ ਫੁੱਲ।
ਮੂਹਰੇ ਤੱਕ ਲਾ।
ਕਰੋ ਜੀ ਚੈੱਕ, ਹੋ ਗਈ ਕੰਪਲੀਟ ਗੱਡੀ ਸਾਰੀ।
ਲਾਸਟ ਤੇ ਦੱਸ ਕਿੱਥੇ ਮਾਰਨਾ ਬੋਨਟ ਮਾਰਨਾ ਦੀ ਹੈ ਬੋਨਟ।
ਬੋਟ ਨੂੰ ਮਾਰ ਦੇ ਤੂੰ।
ਮੈਂ ਉੱਪਰ ਤਾਂ ਮਾਰ।
ਹੁਣ ਤਾਂ ਸ਼ੀਸ਼ੇ ਵਾਂਗੂ ਦਿਖਦੀ ਆ ਪੂਰੀ, ਹਨਾ? ਕੰਮ ਫਿਨਿਸ਼ ਹੋ ਗਿਆ ਜੀ, ਚਲੋ।
ਇੱਦਾਂ ਹੀ ਰਹਿਣੀ ਹੈ।
ਪੂਰਾ ਸਿਰਾ ਚੀਜ਼ ਬਣ ਗਈ।
ਜਿੱਦਾਂ ਅਸੀਂ ਬਣਾਈ ਹੈ ਨਾ ਇਸ ਟਾਈਮ, ਇੱਕਣੇ ਹੀ ਰਹਿਣੀ ਇਹ, ਤੁਸੀਂ ਜਦ ਮਰਜ਼ੀ ਦੇਖੀ।
ਨਾ ਠੀਕ ਆ, ਓਕੇ, ਬਹੁਤ ਵਧੀਆ।
ਬੋਲਟ ਨੂੰ ਮਾਰ ਦੇ ਇੱਕ ਵਾਰ ਸਾਰੀ ਕਰਕੇ ਨਾ ਖਾਲੀ।
ਆ ਜਾਓ ਬਈ ਇੱਥੇ ਜ਼ਿਆਦਾ ਮੈਂ ਫੁੱਲ ਕਰਤਾ ਉਹ।
ਚਲੋ ਚਾਚੇ ਦੀ ਗੱਡੀ ਦਾ ਫਿਨਿਸ਼ ਹੋ ਗਿਆ ਜੀ ਕੰਮ।
ਆ ਜਾ ਫਿਰ।
ਬੋਲਟ ਨੂੰ ਘੁਮਾ ਦੇ।
ਮਾਰਦੇ ਮਾਰਦੇ ਨਾਲ ਦੀ ਨਾਲ ਜਾ ਜਾਂਦਾ ਉਹਦਾ ਕੰਮ।
ਪਾਣੀ ਡੁੱਲਦਾ ਦੇਖ ਲਓ ਜੀ ਉੱਪਰ, ਰੁਕਦਾ ਨਹੀਂ ਹੈਗਾ, ਥੱਲੇ ਗਿਰ ਜਾਂਦਾ ਜਦ।
ਉਹ ਜਲਦੀ
ਲਓ ਮਿੱਤਰੋ, ਸੈਰਾ ਸੌਰੀ।
ਮੋਰਿੰਡਾ ਮਿਲ ਚੈੱਕ ਕਰੋ ਜੀ, ਟਰੈਕਟਰ ਆਪਾਂ ਨੇ ਲਿਆ ਕੇ ਖੜਾਤਾ ਜੀ। ਬਸ ਹੁਣ ਮੁੰਡਾ ਆਊਗਾ, ਉਹਨੂੰ ਪਰਚੀ ਦੇ ਦੇਣੀ, ਨਾਮ ਨੂਮ ਲਿਖਾ ਕੇ। 200-250 ਰੁਪਈਆ ਲੈਂਦਾ, 300 ਵੀ ਲੈ ਲੈਂਦੇ ਕਦੇ ਕਦੇ, ਟਾਈਮ ਦੇ ਹਿਸਾਬ ਨਾਲ ਹੁੰਦਾ। ਚਲੋ ਫਿਰ ਖਾਲੀ ਕਰਕੇ ਉਹ ਫੋਨ ਕਰ ਦੂਗਾ ਸਾਨੂੰ, ਫਿਰ ਟਰੈਕਟਰ ਲੈ ਜਾਂਗੇ ਜੀ ਅਸੀਂ। ਚੱਲ ਰਹੀ ਹੈ ਪੂਰੀ ਮਿੱਲ, ਭੀੜ ਬਹੁਤ ਆ। ਆਹ ਦੇਖ ਲਓ ਮਿੱਤਰੋ, ਕਿੱਡਾ ਬੜਾ ਪ੍ਰੋਜੈਕਟ ਤਾਂ ਸਾਰਾ ਹੀ ਫੇਲ ਹੋ ਗਿਆ। ਇਹ ਗਲ ਰਿਹਾ ਹੁਣ ਮਿੱਲ ਵਾਲਿਆਂ ਦਾ, ਇਹ ਕੋਈ ਪਰਵਾਹ ਨਹੀਂ, ਸਾਰਾ ਹੀ ਖਤਮ ਹੋਇਆ ਪਿਆ ਹੁਣ ਇਸ ਟਾਈਮ ਇਹ। ਨਹੀਂ, ਇਹ ਬਿਜਲੀ ਬਣਾਉਣੇ ਵਾਲਾ ਲੱਗ ਰਿਹਾ ਤਾਂ ਇਹ ਬਿਜਲੀ ਬਣਨੀ ਸੀ, ਆਲੇ ਦੁਆਲੇ ਕਲੋਨੀਆਂ 'ਚ ਵੀ ਸਹੂਲਤ ਹੋਣੀ ਸੀ ਪੂਰੀ, ਪਰ ਇਹ ਵਿੱਚੇ ਫੇਲ ਹੋ ਗਿਆ।